ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ ਟਿਕਟ ਲੈ ਲਓ। ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ, ਸਹੁੰ ਲੱਗੇ ਮੈਨੂੰ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ, ਉਹ ਤਾਂ ਸੋਚ ਕੇ ਬੋਲਿਆ ਕਰ, ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ। ਮੈਂ ਕਿਤੇ ਕਹਿ ਬੈਠਾ 2019 ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ? ਮੈਂ ਕਿਹਾ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼ ਸੀ। ਮੈਂ ਕਿਹਾ ਖਤਮ ਹੋਣ ਲੱਗੀ ਹੈ, ਬਸ ਹੋ ਗਿਆ ਖਤਮ। ਲੈ ਹੁਣ ਇੱਕ ਅੱਜ ਝਬਾਲ ਵਾਲਿਓ, ਮੈਂ ਤੁਹਾਡੇ ਕੋਲੇ ਹੋਰ ਗੱਲ ਕਹਿਣ ਚੱਲਿਆ, ਇਹ ਵੀ ਨੋਟ ਕਰ ਲਿਓ। 2027 ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ। ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਨਾ ਟਿਕਟ ਲੈ ਕੇ ਯਾਰ, ਲੋਕਾਂ ਨੂੰ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ? ਆਹ ਹਾਲਤ ਕੀਤੀ ਇਹਨਾਂ ਨੇ। ਹੈਂ, ਕੋਈ ਨਹੀਂ ਮੰਗਦਾ ਜੀ ਇਹਨੇ ਟਿਕਟ। ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਹੈ ਨਾ, ਬਿਰਲ ਗੇਟਾਂ ਦੇ, ਉਹਦੇ 'ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਕਿਤੇ ਐ। ਇਹ ਕੌਣ ਸਜ਼ਾ ਦੇ ਰਿਹਾ? ਇਹ ਤਾਹਾਂ ਵਾਲਾ ਸਜ਼ਾ ਦੇ ਰਿਹਾ। ਇਹਨਾਂ ਨੇ ਧੋਖੇ ਕੀਤੇ ਆ ਗੁਰੂ ਮਹਾਰਾਜ ਨਾਲ। ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਇਹਨਾਂ ਦੀ, ਇਹਨਾਂ ਦੀ ਮੱਤ ਵੱਜੀ ਹੈ। ਮੈਂ ਤਾਂ ਫਰੋਲ ਦੂੰ ਇਹਨਾਂ ਦੇ ਪੋਤੜੇ। ਸਾਡੇ ਨਾਲ ਸਾਡੇ ਬੰਨ ਪੰਗੇ ਲੈਂਦੇ ਆ। ਅਸੀਂ ਦਸਾਂ ਨਹੁੰ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ। ਆ ਜਾਓ ਹੁਣ ਕਾਂਗਰਸ ਤੇ ਆ ਜਾਂਦੇ ਆ। ਆ ਰਾਜਾ ਵੜਿੰਗ ਕੀ ਕਹਿੰਦਾ ਗਰੀਬਾਂ ਬਾਰੇ? ਫਲਾਨਾ ਪੱਠੇ ਵੱਢਦਾ ਹੁੰਦਾ ਸੀ, ਫਲਾਨਾ ਇਹੋ ਜਿਹਾ ਸੀ। ਮੈਂ ਤਾਂ ਉਹ ਕਹਿ ਵੀ ਨਹੀਂ ਸਕਦਾ ਵੀਰੋ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਤੂੰ ਗਰੀਬਾਂ ਦੀਆਂ ਵੋਟਾਂ ਲੈ ਕੇ ਹੁਣ ਤੱਕ ਤੁਸੀਂ ਰਾਜ ਕੀਤੇ ਨੇ ਤੇ ਤੁਸੀਂ ਅਹਿਸਾਨ ਕਰਤਾ ਜੇ ਕਿਸੇ ਨੂੰ ਬਣਾਤਾ। ਆਪਦੀ ਕਾਬਲੀਅਤ ਆਪਦੀ ਲਿਆਕਤ ਨਾਲ ਬਣਿਆ ਬੰਦਾ। ਫਲਾਣੇ ਨੂੰ ਅਸੀਂ ਬਣਾਤਾ, ਫਲਾਣੇ ਨੂੰ ਅਸੀਂ ਬਣਾਤਾ।
ਤੁਸੀਂ ਜੰਮੇ ਵੀ ਨਹੀਂ ਸੀ ਉਦੋਂ, ਜਦੋਂ ਉਹ BA ਕਰਦੇ ਸੀ, PhDਆਂ ਕਰਦੇ ਫਿਰਦੇ ਸੀ ਉਹ, ਜਿਨ੍ਹਾਂ ਦੇ ਨਾਂ ਲੈਂਦੇ ਹੋ। ਕਮਾਲ ਹੈ ਯਾਰ, ਤੁਸੀਂ ਕੀੜੇ ਮਕੌੜੇ ਹੀ ਸਮਝਦੇ ਹੋ ਲੋਕਾਂ ਨੂੰ। ਉਹ ਮੈਨੂੰ ਤਾਂ ਇੱਕ ਬਜ਼ੁਰਗ ਕਹਿੰਦਾ ਬਾਈ, ਕਹਿੰਦਾ ਪੋਤਾ ਬੋਲ ਦਿਆ ਕਰ ਵੀ ਰਾਜਾ ਵੜਿੰਗ ਜਾਂ ਤਾਂ ਇਹਨਾਂ ਦਾ ਪ੍ਰਧਾਨ ਜਾਂ ਤਾਂ ਕੋਈ ਟੂਣਾ ਟੱਪ ਗਿਆ, ਇਹ ਤਾਂ ਰੋਜ਼ ਕੋਈ ਸਿਆਪਾ ਪਾਈ ਰੱਖਦਾ। ਆਥਣੇ ਟੈਲੀਵਿਜ਼ਨ ਤੇ ਕਹਿੰਦਾ ਦੋ ਬੰਦੇ ਚਾਹੀਦੇ ਮਾਫੀਆ ਮੰਗਣ ਨੂੰ, ਵੀ ਰਾਜੇ ਵੱਲੋਂ ਮਾਫੀ ਮੰਗਦੇ ਆ ਜੀ, ਬਸ ਮਾਫੀਆ ਤੇ ਰੱਖੇ ਨੇ। ਮਾਫੀ ਡਿਪਾਰਟਮੈਂਟ ਵੀ ਖੋਲ੍ਹ ਲੈਣਾ ਚਾਹੀਦਾ। ਤੇ ਫਿਰ ਟਿਕਟ ਕਿਹਨੂੰ ਦਿੱਤੀ ਹੈ ਕਾਂਗਰਸ ਨੇ? ਬਾਜਵੇ ਨੇ ਟਿਕਟ ਦਵਾਈ ਹੈ। ਜਿਹਨੂੰ ਟਿਕਟ ਦਿੱਤੀ ਹੈ ਉਹ ਕੀ ਹੈ? ਬੁਰਜ। ਉਹਦਾ ਬਾਪੂ ਕੀ ਕਰਦਾ ਹੁੰਦਾ ਸੀ? ਹੈਂ? ਇੱਕ ਤਾਂ ਹੁੰਦੇ ਆ ਕਲਾਸ ਫੈਲੋ, ਇੱਕ ਹੁੰਦੇ ਆ ਜੁੰਡੀ ਦੇ ਯਾਰ। ਤੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ ਬਾਜਵਾ ਲੈ ਕੇ ਆਇਆ, ਬਾਜਵੇ ਦਾ ਬਾਪੂ ਤੇ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੈ ਜੀ, ਇੰਟਰਨੈਸ਼ਨਲ ਸਮਗਲਿੰਗ। ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ। ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ, ਕਹਿੰਦੇ ਚਿੱਟੇ ਵਾਲਾ ਚੱਲ ਪਿਆ, ਚਿੱਟੇ ਦੇ ਕਰਨ ਲੱਗ ਗਏ ਸੀਗੇ ਜੀ। ਠੀਕ ਹੈ, ਆਹ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਪਾ ਲਓ ਇਹਨਾਂ ਨੂੰ ਵੋਟਾਂ। ਉਹ ਤਾਂ ਉਹਦੀ ਕਿਸਮਤ ਚੰਗੀ ਹੈ ਬਾਜਵੇ ਦੀ ਵੀ ਊਂ ਤਾਂ ਹਾਰ ਉਹਦੇ ਨਾਲ ਲੱਗਣੀ ਸੀ, ਪਰ ਉਹ ਰਾਜਾ ਵੜਿੰਗ ਗਲਤ ਬਿਆਨ ਦੇ ਬੈਠਾ। ਗਰੀਬ ਗੁਰਬੇ ਸਾਡੇ ਵੱਲ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ। ਮੈਂ ਕਿਹਾ ਜੀ ਧੰਨਵਾਦ। ਤੇ ਹੁਣ ਰਾਜੇ ਵੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰ ਗਏ, ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ। ਰਾਜਾ ਵੜਿੰਗ ਤਾਂ ਐ ਬਾਜੂਗਾ ਬਸ, ਬਾਜਵਾ ਬਾਜੂ ਐ। ਆਹ ਹਾਲਤ ਹੈ। ਆਪਣੇ ਆਪਾਂ ਨੂੰ ਚੋਰ ਦੱਸੀ ਜਾਂਦੇ ਆ ਇਹ। ਅਸੀਂ ਆਪਸ ਚ ਲੜਾਏ, ਸਾਨੂੰ ਲੜਾਤਾ ਇਹਨਾਂ ਨੇ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆਹ ਮਾੜਾ, ਆਹ ਮਾੜਾ, ਅਕਾਲੀਆਂ ਦੀ ਬਰਾਤ ਨਹੀਂ ਜਾਣੀ, ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ, ਸਾਨੂੰ ਹੀ ਲੜਾਤਾ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ। ਚਲੋ ਲੋਕਾਂ ਨੇ ਕਿਹਾ ਚਲ ਕੋਈ ਨਹੀਂ, ਚੋਰ ਹੋਣਾ ਜਾਂ ਕੋਈ ਸੰਗਲ ਸੁੰਗਲ ਨਾ ਤੜਾ ਗਈ ਹੋਵੇ, ਭੱਜ ਗਈ ਹੋਣੀ। ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਤਿੰਨ ਚੋਰੀ ਹੋ ਗਈਆਂ। ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ। ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ, ਕੋਈ ਡੇਰਾ ਸੀ, ਬੜੀ ਮੰਨਤਾ ਸੀ ਉਹਦੀ। ਲੋਕ ਗਏ, ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ, ਪਿੰਡ ਤੇ ਕੋਈ ਗ੍ਰਹਿ ਚੱਲਦਾ, ਕੋਈ ਮਾਰੋ ਰੇਖ ਚ ਮੇਖ।
ਮੱਝਾਂ ਚੋਰੀ ਹੋਣ ਲੱਗ ਗਈਆਂ ਪਿੰਡ ਦੀਆਂ। 3 ਦਿਨਾਂ 'ਚ 6 ਮੱਝਾਂ ਚੋਰੀ ਹੋ ਗਈਆਂ। ਕੋਈ ਉਪਾਅ ਦੱਸੋ। ਉਹ ਸਾਧੂ ਮਹਾਤਮਾ ਕਹਿੰਦਾ, ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਂ, ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ। ਜਦੋਂ ਚਾਦਰ ਦੇ ਥੱਲੋਂ ਦੀ ਲੰਘੀ ਜਾਣਗੇ, ਲੰਘੀ ਜਾਣਗੇ, ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਚਾਦਰ ਦੇ ਹੇਠਾਂ ਦੀ ਲੰਘੇ, ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ। ਸਪੀਕਰ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਥੱਲੋਂ ਹੀ ਲੰਘ ਗਿਆ, ਬੁੜੀਆਂ ਵੀ ਲੰਘ ਗਈਆਂ, ਕਹਿੰਦੇ ਵੀ ਕਿਤੇ ਸ਼ੱਕ ਨਾ ਰਹਿ ਜੇ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ। ਕਾਰਨ ਕੀ? ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ। ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ, ਉਹ ਚਾਰੇ ਚੋਰ ਚਾਦਰ ਲਈ ਖੜੇ ਸੀ। ਓਏ ਚਾਦਰ ਤਾਂ ਲੋਕੋ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਆਪਣੇ ਆਪ ਤੇ ਕਰੀ ਜਾਂਦੇ ਆ। ਉਹ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ, ਤੁਹਾਡੀਆਂ ਮੱਝਾਂ ਕੀ, ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚ ਜਾਊਗਾ। ਮੈਂ ਤਾਂ ਪਾ ਦੂੰ ਪਟਾਕੇ ਇਹਨਾਂ ਦੇ, ਇਹ ਡੂਮਣੇ ਚ ਡਲਾ ਮਾਰ ਲੈਂਦੇ ਰੋਜ਼ ਹੀ। ਸੋ ਵੀਰੋ, ਇਹਨਾਂ ਦੀਆਂ ਕਰਤੂਤਾਂ ਬਹੁਤ ਨੇ। ਮੇਰੇ ਕੋਲ ਤਾਂ ਇਹ ਗੱਲ ਕਰ, ਤੁਸੀਂ ਵਿਹਲੇ ਹੀ ਹੋ, ਠੀਕ ਹੋ? ਨਹੀਂ, ਮੈਂ ਤਾਂ ਗਾਹਾਂ ਵਾਲੇ ਪਿੰਡ ਜਾ ਵੜਦਾ, ਮੇਰਾ ਕੀ ਹੈ? ਹਾਂ ਹੈ ਆ ਮਾਤਾ ਜੀ ਕੀ ਲਈ ਬੈਠੇ ਆ? ਆ ਕੀ ਲਿਖਿਆ? ਕੀ ਲਿਖਿਆ ਬਈ? ਲੈ ਦਿਖਾ ਉਰਾਂ, ਫੜਾ ਦੇ। ਕੀ ਲਿਖਿਆ? CM ਸਾਹਿਬ ਤਾਂ ਪੜ੍ਹ ਲਿਆ ਮੈਂ। ਲਿਆ ਲਿਆ, ਦੇਖ ਕੀ ਲਿਖਿਆ। ਕੋਈ ਗੱਲ ਨਹੀਂ, ਕੋਈ ਗੱਲ ਨੀ। ਲਿਆ ਲਿਆ, ਕੀ ਲਿਖਿਆ? CM ਸਾਹਿਬ, ਜੋ ਤੁਸੀਂ ਕੀਤੇ ਵਾਅਦੇ ਪੂਰੇ ਕੀਤੇ, ਉਸ ਤੋਂ ਲੋਕ ਬਹੁਤ ਖੁਸ਼ ਹਨ। ਜੋ ਵਾਅਦਿਆਂ ਤੋਂ ਵੱਧ ਕੀਤਾ ਉਹ ਤਾਂ ਜਿੰਨੀ ਤਾਰੀਫ ਕਰੀ ਓਨੀ ਘੱਟ ਹੈ। SSF ਬਹੁਤ ਲੋਕਾਂ ਦੀ ਜਾਨ ਬਚਾ ਰਹੀ ਹੈ। 10 ਲੱਖ ਦਾ ਸਿਹਤ ਬੀਮਾ, ਥਰਮਲ ਪਲਾਂਟ ਪ੍ਰਾਈਵੇਟ ਖਰੀਦ ਕੇ ਸਰਕਾਰੀ ਕਰਤਾ, ਪੰਜਾਬ ਦੀ ਕੋਲੇ ਦੀ ਖਾਨ ਚਾਲੂ ਕੀਤੀ। ਲੈ ਸਾਰੇ ਨੋਟ ਕਰੀ ਫਿਰਦਾ, ਮੈਂ ਨਹੀਂ ਕੰਮ ਗਿਣਾਏ ਇੰਨੇ ਜਿੰਨੇ ਤੂੰ ਗਿਣਾਤੇ। ਇਹ ਲੋਕਾਂ ਦਾ ਪਿਆਰ ਹੈ ਜੀ, ਆਹ ਪਿਆਰ ਹੈ ਜੀ। ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ ਸਾਨੂੰ, ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ, ਲੋਕਾਂ ਦਾ ਪਿਆਰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹ ਤਾਂ ਮਰਨ ਮਾਰਨ ਵਾਲੇ ਕਹਿੰਦੇ ਨੇ ਆਪਾਂ ਨੂੰ, ਇਹ ਤਾਂ ਲੜਾਈਆਂ ਪੜਾਈਆਂ 'ਚ ਹੀ ਪਾ ਰੱਖਦੇ ਨੇ। ਆਓ ਆਪਾਂ ਸਕੂਲ ਬਣਾਈਏ, ਆਪਦੇ ਜਵਾਕਾਂ ਨੂੰ ਪੜ੍ਹਾਈਏ। ਜਵਾਕ ਪੜ੍ਹ ਗਏ, ਤੁਹਾਡੇ ਘਰਾਂ ਦੀ ਗਰੀਬੀ ਤੁਹਾਡੇ ਜਵਾਕ ਚੱਕਣਗੇ, ਕਿਸੇ ਲਾਲ ਪੀਲੇ ਹਰੇ ਕਾਰਡ ਨਾਲ ਨਹੀਂ ਚੱਕੀ ਜਾਣੀ ਵੀਰੋ। ਉਹ ਤੁਹਾਡੇ ਬੱਚੇ ਪੜ੍ਹ ਗਏ, ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਜਦੋਂ ਉਹ ਤੋਂ ਬਾਅਦ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਗਰਾਊਂਡ ਬਣਾਈਏ, ਖੇਡਣ ਬੱਚੇ, ਮਾੜੀ ਸੰਗਤ ਤੋਂ ਬਚਣ। ਅੱਜ ਖੇਡਾਂ ਦੇ ਵਿੱਚ ਆਪਾਂ ਹੌਲੀ ਹੌਲੀ ਅੱਗੇ ਵਧ ਰਹੇ ਹਾਂ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਬਹੁਤ ਸਾਰੇ ਬੱਚੇ ਖੇਡ ਰਹੇ ਨੇ। ਵਾਲੀਬਾਲ, ਜਿਮਨਾਸਟਿਕ, ਗੋਲਾ ਸਿੱਟਣਾ, ਬਹੁਤ ਸਾਰੀਆਂ ਖੇਡਾਂ ਜਿਹੜੀਆਂ ਖਤਮ ਹੀ ਹੋ ਚੱਲੀਆਂ ਸੀ। ਅੱਜ ਚਾਰ ਖੇਡਾਂ ਨੇ ਵੱਡੀਆਂ ਦੇਸ਼ ਦੀਆਂ। ਕੁੜੀਆਂ ਦੀ ਕ੍ਰਿਕਟ, ਉਹਦੇ ਵਿੱਚ ਤਿੰਨ ਕੁੜੀਆਂ ਪੰਜਾਬ ਦੀਆਂ ਨੇ, ਆ ਹੁਣੀ ਵਰਲਡ ਕੱਪ ਜਿੱਤ ਕੇ ਲਿਆਈਆਂ ਨੇ। ਹਰਮਨਪ੍ਰੀਤ ਕੌਰ ਮੋਗੇ ਦੀ ਹੈ, ਉਹਦੀ ਕੈਪਟਨ ਹੈ, ਪੰਜਾਬਣ ਉਹਦੀ ਕੈਪਟਨ ਹੈ। ਮੁੰਡਿਆਂ ਦੀ ਕ੍ਰਿਕਟ ਤਿੰਨ ਉਹ 'ਚ ਨੇ, ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਕੈਪਟਨ ਹੈ, ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ ਹੈ ਤੇ ਅਰਸ਼ਦੀਪ ਉਹ ਵੀ ਮੋਹਾਲੀ ਤੋਂ ਹੈ, ਤਿੰਨ ਉਹ 'ਚ ਨੇ। ਹਾਕੀ 'ਚ 11 ਚੋਂ 9 ਨੇ, 9 ਚੋਂ 5 ਮਾਝੇ ਦੇ ਨੇ। ਹਰਮਨਪ੍ਰੀਤ ਹੀ ਉਹਦਾ ਨਾਮ ਹੈ ਮੁੰਡੇ ਦਾ, ਗੁਰਜੰਟ ਹੋਰੀ, ਸ਼ਮਸ਼ੇਰ ਹੋਰੀ, ਜਰਮਨਪ੍ਰੀਤ ਹੋਰੀ, ਮਨਪ੍ਰੀਤ ਹੋਰੀ। 11 ਚੋਂ 9 ਪੰਜਾਬੀ ਨੇ। ਜਿਹੜੇ 4 ਬੈਂਚ ਤੇ ਬੈਠੇ ਨੇ ਉਹ ਚੋਂ 3 ਪੰਜਾਬੀ ਨੇ, ਯਾਨੀ ਕਿ 15 ਚੋਂ 12 ਨੇ। ਜੇ ਕਿਸੇ ਦੇ ਸੱਟ ਵੀ ਵੱਜੇ ਨਾ, ਜੇ ਕਿਸੇ ਦੇ ਸੱਟ ਵੀ ਵੱਜਦੇ, ਆਉਂਦਾ ਵੀ ਪੰਜਾਬੀ ਹੈ ਫਿਰ ਉਹਦੀ ਥਾਂ ਤੇ। ਤੇ ਫੁੱਟਬਾਲ ਦੀ ਟੀਮ ਹੈ, ਉਹਦਾ ਕੈਪਟਨ ਵੀ ਇੰਡੀਆ ਦਾ ਪੰਜਾਬੀ ਹੈ। ਚਾਰੇ ਟੀਮਾਂ ਦੇ ਕਪਤਾਨ ਪੰਜਾਬੀ ਨੇ। ਜੇ ਸਾਨੂੰ ਮੌਕਾ ਮਿਲ ਜੇ, ਸਾਨੂੰ ਇੱਕ ਨੰਬਰ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ। ਪਰ ਆ ਜਿਹੜੇ ਗ੍ਰਹਿਣ ਲੱਗੇ ਹੋਏ ਨੇ ਕਾਂਗਰਸੀ ਤੇ ਅਕਾਲੀ, ਇਹਨਾਂ ਨੂੰ ਲਾਹੋ ਪਹਿਲਾਂ 11 ਤਰੀਕ ਨੂੰ। ਆ ਠੱਠੀ ਸੋਹਲ ਤੋਂ ਆਇਆ, ਉਹ ਕਹਿੰਦੇ ਅਸੀਂ ਤਾਂ ਬੂਥ ਵੀ ਨਹੀਂ ਲੱਗਣ ਦਿੰਦੇ ਇਹਨਾਂ ਦਾ। ਮੈਂ ਕਿਹਾ ਵਧੀਆ ਰਹੋਗੇ ਤੁਸੀਂ ਵੀ। 11 ਤਰੀਕ ਨੂੰ ਤੀਜੇ ਨੰਬਰ ਵਾਲਾ ਬਟਨ ਦੱਬ ਕੇ ਮੁੜ ਆਇਓ, ਇੱਧਰ ਉੱਧਰ ਹੋਰ ਨਾ ਦੇਖ ਲਿਓ, ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ, ਐਡੇ ਮਾੜੇ ਨੇ। ਆ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ 'ਚ ਉਹ ਸੁੱਕ ਜਾਂਦਾ ਯਾਰ। ਇਹ ਤਾਂ ਬੰਦੇ ਖਾ ਕੇ ਡਕਾਰ ਨਹੀਂ ਮਾਰਦੇ ਇਹ।
ਸਾਰੇ ਪਾਸਿਓਂ ਖਤਮ ਕੀਤਾ ਇਹਨਾਂ ਨੇ ਪੰਜਾਬ ਨੂੰ, ਨਾ ਧਰਮ ਵਾਲੇ ਪਾਸਿਓਂ ਛੱਡਿਆ, ਨਾ ਰਾਜਨੀਤੀ ਵਾਲੇ ਪਾਸਿਓਂ ਛੱਡਿਆ, ਨਾ ਸਰੀਰਾਂ ਵਾਲੇ ਪਾਸਿਓਂ ਛੱਡਿਆ। ਛਿੰਝਾਂ ਘੁਲਦੇ ਸੀ ਯਾਰ, ਕਬੱਡੀਆਂ ਖੇਡਦੇ ਸੀ, ਉਹ ਜਰਨੈਲਾਂ ਕਰਨੈਲਾਂ ਦਾ ਸਾਡਾ ਪੰਜਾਬ ਭਰਤੀ ਹੋਣ 'ਚ ਮਸ਼ਹੂਰ। ਸਾਡੇ ਮੁੰਡੇ ਅੱਜ ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ। ਉਹ ਬੇੜਾ ਬਹਿ ਜੇ ਇਹਨਾਂ ਦਾ। ਇਹਨਾਂ ਨੇ ਘਰ ਘਰ ਚਿੱਟਾ ਵਾੜ ਕੇ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਵਿਛਾਤੀਆਂ ਇਹਨਾਂ ਨੇ। ਉਹ ਜਦੋਂ ਫੜ ਕੇ ਅੰਦਰ ਕੀਤਾ, ਆ ਸਾਰੇ ਕੈਪਟਨ ਅਮਰਿੰਦਰ, ਆ ਚੰਨੀ, ਆ ਬਿੱਟੂ, ਆ ਖਹਿਰਾ, ਇਹ ਸਾਰੇ ਉਹਦੇ ਹੱਕ 'ਚ ਆ ਗਏ, ਮਜੀਠੀਏ ਦੇ ਹੱਕ 'ਚ। ਕਹਿੰਦੇ ਗਲਤ ਕੀਤਾ, ਲੋਕਤੰਤਰ ਦਾ ਘਾਣ ਹੈ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਮੈਂ ਕਿਹਾ ਇਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ। ਫਿਰ ਕੀਤਾ ਨਾ ਅੰਦਰ, ਕਿਸੇ ਦੀ ਜ਼ਰੂਰਤ ਪੈਂਦੀ ਸੀ ਇਹ? ਉਹਨੂੰ ਵੀ ਨਹੀਂ ਪਤਾ ਸੀ, ਐਂ ਕਰਦਾ ਸੀ। ਮੈਂ ਕਿਹਾ ਐਂ ਵੀ ਕਰਾਂਦਾ ਰੱਬ। ਹੰਕਾਰ ਕਰਦੇ ਆ, ਹੰਕਾਰ, ਆਪਦੇ ਆਪ ਨੂੰ ਰੱਬ ਸਮਝਣ ਲੱਗ ਗਏ। ਚੂਹੇ ਨੂੰ ਲੱਭ ਗਈ ਹਲਦੀ ਦੀ ਗੰਢੀ, ਕਹਿੰਦਾ ਮੈਂ ਪੰਸਾਰੀ ਆ, ਮੇਰੇ ਤੋਂ ਵੱਡਾ ਪੰਸਾਰੀ ਹੈ ਨਹੀਂ ਕੋਈ। ਸੋ ਵੀਰੋ, ਇਹਨਾਂ ਤੋਂ ਯਕੀਨ ਨਾ ਕਰਿਓ। ਇਹ ਲੜਾਉਂਦੇ ਆ, ਹਿੰਦੂ ਸਿੱਖਾਂ ਨੂੰ ਲੜਾਉਂਦੇ ਆ, ਇਹ ਆਪਸ 'ਚ ਸਾਨੂੰ ਲੜਾਉਂਦੇ ਆ। ਇੱਕ ਗੱਲ ਦੇਖ ਲਿਓ, ਜੇ ਇਹਨਾਂ ਵਾਲੇ ਬਟਨ ਦੱਬੋਗੇ ਤੁਹਾਡੇ ਪਿੰਡ 'ਚ ਲੜਾਈ ਆਊਗੀ, ਤੇ ਜੇ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ 'ਚ ਪੜ੍ਹਾਈ ਆਊਗੀ। ਇੰਨਾ ਕੁ ਫਰਕ ਆ ਬਸ। ਉਹ ਹਰਸਿਮਰਤ ਕੌਰ, ਉਹ ਬੀਬਾ ਜੀ, ਉਹ ਵੀ ਫਿਰਦੀ ਹੈ ਇੱਥੇ ਪਿੰਡਾਂ 'ਚ, ਪੰਜਾਬੀ ਆਉਂਦੀ ਨਹੀਂ ਉਹਨੂੰ ਵੀ, ਪੰਜਾਬੀ ਤਾਂ ਖੈਰ ਦੋਨੇ ਜੀਆਂ ਨੂੰ ਨਹੀਂ ਆਉਂਦੀ। ਉਹ ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਪੰਜਾਬ 'ਚ, ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿਣੀ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹੋਰ ਇੱਕ ਨਸ਼ੇੜੀ ਜਾਂਦਾ ਦੂਜੇ ਕੋਲੇ, ਕਹਿੰਦਾ ਬਾਈ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਾ ਬਾਈ, ਮੇਰੇ ਕੋਲ ਤਾਂ 2 ਗ੍ਰਾਮ ਆਪਣੇ ਜੋਗਾ ਹੀ ਹੈ, ਕਿਤੇ ਹੋਰ ਪ੍ਰਬੰਧ ਕਰ ਲੈ। ਲੈ ਮਜੀਠੀਆ ਕਹਿੰਦੇ ਸੀ ਚਿੱਟੇ ਨੂੰ, ਮਜੀਠੀਆ ਪੁੜੀ, ਮਜੀਠੀਆ ਟੀਕਾ। ਉਹ ਵੀ ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਦੱਸੋ ਇਹਨਾਂ ਦਾ ਕੀ ਕਰੀਏ? ਸੋ ਇਹਨਾਂ ਕੋਲੇ ਕੱਖ ਨਹੀਂ, ਇਹ ਤਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ ਜਾਂ ਫਿਰ ਦੋਨੇ ਇਕੱਠੇ ਹੋ ਕੇ ਫਿਰ ਮੈਨੂੰ ਲੱਗ ਜਾਂਦੇ ਆ। ਮੈਂ ਕੋਈ ਨੁਕਸਾਨ ਕੀਤਾ ਪੰਜਾਬ ਦਾ? ਖੇਤਾਂ ਵਾਲੀ ਬੱਤੀ ਆਉਂਦੀ ਹੈ ਨਾ ਦਿਨੇ, ਦਿਨ ਚ ਆਉਂਦੀ ਹੈ ਨਾ, ਟੇਲਾਂ ਤੇ ਪਾਣੀ ਪਹੁੰਚ ਗਿਆ ਨਾ ਨਹਿਰਾਂ ਵਾਲਾ, ਹੋਰ ਵੀ ਪਹੁੰਚਾਵਾਂਗੇ।
ਬਿੱਲ ਤਾਂ ਨਹੀਂ ਆਉਂਦਾ ਬਿਜਲੀ ਦਾ। ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀਆਂ ਖਾਨਾਂ ਵੀ ਚਲਾ ਲੀਆਂ। 58,962 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਝਾੜੂ ਨੂੰ ਵੋਟਾਂ ਪਾ ਕੇ ਹਰਮੀਤ ਸੰਧੂ ਨੂੰ ਐਮਐਲਏ ਬਣਾ ਦਿਓ। ਮੰਗਾਂ ਤੁਹਾਡੀਆਂ ਕਾਗਜ਼ ਤੇ ਤੁਸੀਂ ਲਿਖੋਗੇ, ਕਾਗਜ਼ ਲਿਆ ਕੇ ਹਰਮੀਤ ਸੰਧੂ ਤੁਹਾਡਾ ਐਮਐਲਏ ਮੇਰੇ ਕੋਲੇ ਧਰੂਗਾ, ਅਗਲੇ ਸਾਈਨ ਮੇਰੇ ਹੋਣਗੇ, ਚਾਹੇ ਜਿੰਨੇ ਦੀਆਂ ਮਰਜ਼ੀ। ਕੋਈ ਖਜ਼ਾਨਾ ਖਾਲੀ ਨਹੀਂ, ਕੁਝ ਨਹੀਂ। ਨੀਤਾਂ ਖਾਲੀ ਹੁੰਦੀਆਂ ਨੇ, ਖਜ਼ਾਨੇ ਖਾਲੀ ਨਹੀਂ ਹੁੰਦੇ। ਅਸੀਂ ਤਾਂ ਕਦੇ ਕਿਹਾ ਹੀ ਨਹੀਂ। ਉਹ ਬਾਰਡਰ ਦਾ ਏਰੀਆ, ਇੱਥੇ ਤਰੱਕੀ ਦੀ ਲੋੜ ਹੈ, ਇੱਥੇ ਤਰੱਕੀ ਦੀ ਲੋੜ ਹੈ। ਕਾਲਜ ਬਣਾਵਾਂਗੇ, ਕੁੜੀਆਂ ਦੇ ਕਾਲਜ ਬਣਾਵਾਂਗੇ, ਫੈਕਟਰੀਆਂ ਲਿਆਵਾਂਗੇ। ਹਸਪਤਾਲਾਂ ਦੇ ਵਿੱਚ ਡਾਕਟਰ ਹੈ ਨਹੀਂ, ਕਾਨੂੰਨ ਬਣਾਤਾ ਕਿ 2 ਸਾਲ ਇੱਥੇ ਹੀ ਪਹਿਲਾਂ ਪ੍ਰੈਕਟਿਸ ਕਰਨੀ ਪਊ ਡਾਕਟਰਾਂ ਨੂੰ, ਤਾਂ ਉਹਨਾਂ ਦੀ ਡਿਗਰੀ ਨੂੰ ਰਿਕੋਗਨਾਈਜ਼ ਕਰਾਂਗੇ। ਇੱਥੇ ਕੀੜੇ ਮਕੌੜੇ ਥੋੜੀ ਰਹਿੰਦੇ ਨੇ, ਇੱਥੇ ਵੀ ਇਨਸਾਨ ਰਹਿੰਦੇ ਨੇ। ਹਰੇਕ ਪਿੰਡ ਜਾ ਕੇ ਮੈਂ ਪੁੱਛਿਆ ਵੀ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕਹਿੰਦੇ ਨਾ, ਐਂ ਆਇਆ। ਤੁਸੀਂ ਦੱਸ ਦਿਓ, ਤੁਹਾਡੇ ਆਇਆ ਕਦੇ? ਆ ਇਹਨਾਂ ਦਾ ਨਾਮ ਵੀ ਲਿਖ ਲਈ ਬਈ ਐਂ ਵਾਲੇ ਚ। ਕਿਤੇ ਆਏ ਕਿਤੇ ਗਈ ਨਹੀਂ ਯਾਰ, ਇਹ ਕਿੱਥੇ ਰਹਿੰਦੇ ਨੇ? ਪਹਾੜਾਂ ਪੂੜਾਂ 'ਚ ਹੀ ਰਹਿੰਦੇ ਆ। ਇਹ ਕਰਕੇ ਬਹਿ ਗਏ ਆਪਦੇ ਗੇਟ ਬੰਦ।